ਦੇ ਵਿੱਚ ਅਸੀਂ ਵਿਰੋਧ ਕਰ ਰਹੇ ਸੀ ਉਹਦਾ, ਉਹਦੇ ਵਿੱਚ ਅਸੀਂ ਇਹ ਝੰਡਾ ਇੱਥੇ ਲਾਇਆ ਸੀਗਾ ਤਾਂ ਕਿ ਅਸੀਂ ਆਪਣਾ ਵਿਰੋਧ ਦਰਜ ਕਰਾ ਸਕੀਏ, ਸ਼ਾਂਤੀਪ੍ਰਿਯ ਵਿਰੋਧ ਦਰਜ ਕਰਾ ਸਕੀਏ। ਅਸੀਂ ਉਸ ਤੋਂ ਬਾਅਦ ਕਰਕੇ ਘਰ ਚਲੇ ਗਏ। ਸਾਨੂੰ ਪਤਾ ਲੱਗਿਆ ਕੁਝ ਸ਼ਰਾਰਤੀ ਤੱਤਵ ਆਏ ਇੱਥੇ, ਉਹਨਾਂ ਨੇ ਇਹ ਝੰਡਾ ਪੱਟ ਕੇ ਸਾਈਡ ਤੇ ਰੱਖਤਾ। ਅਸੀਂ ਫਿਰ ਦੁਬਾਰਾ ਆਏ, ਉਹ ਝੰਡਾ ਲਾਇਆ। ਇੰਨੀ ਦੇਰ ਨੂੰ ਇੱਕ ਸਰਦਾਰ ਜੀ ਆਏ। ਉਹ ਸਰਦਾਰ ਜੀ ਨੇ ਆ ਕੇ ਮੇਰੇ ਨਾਲ ਹੱਥਾਪਾਈ ਕੀਤੀ। ਕਹਿੰਦਾ, ਤੂੰ ਕੌਣ ਹੋਣਾ ਪਾਕਿਸਤਾਨ ਦਾ ਵਿਰੋਧ ਕਰਨ ਵਾਲਾ? ਕਹਿੰਦਾ, ਪਾਕਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਹਿੰਦੁਸਤਾਨ ਮੁਰਦਾਬਾਦ। ਮੈਂ ਕਿਹਾ, ਯਾਰ, ਆਪਾਂ ਦੇਸ਼ 'ਚ ਰਹਿ ਕੇ ਅਸੀਂ ਪਾਕਿਸਤਾਨ ਦਾ ਵਿਰੋਧ ਨਹੀਂ ਕਰ ਸਕਦੇ? ਉਹਨੇ ਮੇਰੇ ਨਾਲ ਹੱਥਾਪਾਈ ਕੀਤੀ, ਉਹ ਵੀਡੀਓ ਮੇਰੇ ਕੋਲ ਹੈਗਾ। ਇੱਕ ਭਾਈ ਸਾਹਿਬ ਨੇ ਸੈਕਟਰ ਬੱਤੀ 'ਚ ਰਹਿੰਦੇ ਨੇ, ਉਹ ਗੱਡੀ 'ਚ ਆਏ ਸੀ ਸਰਦਾਰ ਜੀ। ਇੱਕ ਭਾਈ ਸਾਹਿਬ ਹੋਰ ਸੀਗੇ, ਉਹਨਾਂ ਦੋਨਾਂ ਦਾ ਨੰਬਰ ਸਾਡੇ ਕੋਲ ਹੈਗਾ। ਹੁਣ ਥਾਣੇ ਜਾ ਰਹੇ ਹਾਂ ਅਸੀਂ, ਉਹਦੇ ਅਗੇਂਸਟ ਸਾਡੀ ਕਾਰਵਾਈ ਹੋਣੀ ਚਾਹੀਦੀ ਹੈ। ਵੀਡੀਓ ਹੈਗੀ ਹੈ ਜੀ ਸਾਡੇ ਕੋਲ, ਅਸੀਂ ਵੀਡੀਓ ਦੇਵਾਂਗੇ।
ਉਹ ਗੱਦਾਰ ਬਣ।
ਗੱਡੀ ਨੰਬਰ ਵੀ ਹੈਗਾ।
देश के गद्दारों को गोली मारो सालों को, देश के गद्दारों को गोली मारो सालों को। देखो जी, किसी को बख्शा नहीं जाएगा। जो पाकिस्तान जिंदाबाद कहेगा, खालिस्तान जिंदाबाद, किसी को बख्शा नहीं जाएगा, ठीक है ना? मैं इतना कहना चाहता हूँ।
ਹੁਣ ਅਗਲਾ ਮੀਟਿੰਗ ਹੁਣ ਤੁਸੀਂ ਕਿੱਥੇ ਚੱਲੇ ਹੋ?
हम लोग झंडा शांतिपूर्वक प्रदर्शन कर रहे थे, लेकिन वो लोग आके कह रहे हैं कि यार, कि आप लोग ये झंडा नहीं कर सकते, ये नहीं करते, पाकिस्तान मुर्दाबाद क्यों नहीं कर सकते जी? हमारे वहाँ हिंदू भाई मारे गए, हम इतना नहीं कर सकते? हम इतना प्रोटेस्ट नहीं कर सकते? हमारा इतना हक नहीं है?
ਦੇਸ਼ ਭਰ 'ਚ ਦੁਖਦ ਮਾਹੌਲ ਚੱਲ ਰਿਹਾ ਆ। ਪਾਕਿਸਤਾਨ ਦੇ ਆਤੰਕਵਾਦੀਆਂ ਨੇ ਜਿਹੜਾ ਨਿਰਮਮ ਹੱਤਿਆਕਾਂਡ ਕੀਤਾ ਆ, ਅਸੀਂ ਉਹਦੀ ਪੁਰਜੋਰ ਨਿੰਦਾ ਕਰਦੇ ਹਾਂ ਔਰ ਜਿਹੜੇ ਲੋਕ ਭਾਰਤ ਦੇ ਵਿੱਚ ਐਸੇ ਤਾਕਤਾਂ ਦੇ ਸਮਰਥਕ ਨੇ, ਅਸੀਂ ਉਹਨਾਂ ਨੂੰ ਵੀ ਚੇਤਾਵਨੀ ਦਿੰਦੇ ਆ ਕਿ ਬੰਦੇ ਬਣ ਜਾਓ। ਇਹ ਜਿਹੜੀ ਦੁੱਖ ਦੀ ਘੜੀ ਹੈ, ਜੇ ਭਾਰਤ 'ਚ ਰਹਿੰਦੇ ਹੋ, ਚਾਹੇ ਰਹਿਣਾ ਵੀ ਚਾਹੁੰਦੇ ਹੋ, ਇਹ ਦੁੱਖ ਦੀ ਘੜੀ 'ਚ ਨਾਲ ਖੜਨਾ ਪੈਣਾ ਏਕਤਾ ਦੇ ਨਾਲ।
ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜੇ ਗੱਲ ਕਰੋਗੇ ਪਾਕਿਸਤਾਨ ਦੀ, ਖਾਲਿਸਤਾਨ ਦੀ, ਅਸੀਂ ਤੁਹਾਡੇ ਵਿਰੁੱਧ ਹੈ। ਜੇ ਕਰੋਗੇ ਦੇਸ਼ ਦੀ ਏਕਤਾ ਦੀ ਗੱਲ, ਭਾਵੇਂ ਸਾਡੀ ਜਿੰਦ ਜਾਨ ਲੈ ਲਿਓ, ਅਸੀਂ ਹੱਸ ਕੇ ਦੇਣ ਨੂੰ ਤਿਆਰ ਹੈ। ਪਰ ਦੁੱਖ ਦੀ ਘੜੀ 'ਚ ਦੁੱਖ ਦੀ ਘੜੀ 'ਚ ਸਾਰਿਆਂ ਨੂੰ ਇਕਮੁੱਠ ਹੋ ਕੇ ਖੜਨਾ ਪੈਣਾ ਆ, ਤਾਂ ਦੇਸ਼ ਦੀ ਜਿਹੜੀ ਤਾਕਤ ਇੱਕ ਬਣੂਗੀ। ਉੱਥੇ ਸ਼ਹੀਦ ਵੀ ਜਿਹੜੇ ਹੋਏ ਆ, ਉਹ ਸਾਡੇ ਭਾਈ ਭੈਣ, ਸਾਡੇ ਬੱਚੇ ਹੋਏ ਆ। ਔਰ ਜਿਹੜੇ ਐਸੇ ਦੁੱਖ ਦੀ ਘੜੀ 'ਚ ਉਲਟ ਬਿਆਨ ਦੇ ਰਿਹਾ ਭਾਰਤ 'ਚ, ਉਹਦੇ ਲਈ ਇੱਕੋ ਹੀ ਬਿਆਨ ਹੈ, देश के गद्दारों को गोली मारो सालों को, देश के गद्दारों को गोली मारो सालों को। ਨਰਿੰਦਰ ਮੋਦੀ ਜੀ ਨੂੰ ਵੀ ਬੇਨਤੀ ਕਰ ਰਹੇ ਹਾਂ ਅੱਜ ਇਸ ਮੰਚ ਤੋਂ, ਸਰਜੀਕਲ ਸਟ੍ਰਾਈਕ ਕਰਕੇ ਦਿਖਾਓ, ਕਹਿਣੀ ਔਰ ਕਥਨੀ ਨੂੰ ਅੱਜ ਇੱਕ ਕਰਕੇ ਦਿਖਾਓ।